ਲੱਡੂ ਭਲਵਾਨੀ ਲਵਾਈਏ ਜ਼ੋਰ ਇਹਨਾਂ ਦਾ ਥੋੜਾ ਬਹੁਤ।
ਜ਼ਿੰਦਗੀ ਦਾ ਮਾਣ ਹੈ, ਬਹੁਤ ਖੁਸ਼ ਦਿਲ, ਬਹੁਤ ਨੇਕ ਦਿਲ ਇਨਸਾਨ ਬੰਦਾ।
USA।
ਅਕਾਲ ਜੀ ਸਾਰੇ ਭਰਾਵਾਂ ਨੂੰ। ਲਓ ਵੀ ਸੱਜਣੋ, ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੇ ਮੇਰਾ ਵੀਰੋ, ਚੱਲੇ ਆਂ ਆਪਾਂ ਤੂਤ ਪਿੰਡ ਅੱਜ। ਉੱਥੇ ਰੱਸਾ ਖਿੱਚੀ ਦਾ ਮੁਕਾਬਲਾ ਹੋਣਾ ਸੱਜਣੋ, ਤੇ ਬੜਾ ਹੀ ਮੈਚ ਫਸਵਾਂ ਹੋਵੇਗਾ। ਤੇ ਵੇਖੋ ਕਿਹੜੀ ਟੀਮ ਜਿੱਤਦੀ ਹੁਣ। ਤੇ ਜਿਹੜੇ ਤੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਚੈੱਕ ਕਰ ਲਿਆ ਜੀ ਮੇਰਾ ਵੀਰੋ, ਤੇ ਬੈਲ ਆਈਕਨ ਨੂੰ ਦੱਬ ਲਿਆ ਜੇ, ਆਉਣ ਵਾਲਾ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਨਵੀਆਂ ਨਵੀਆਂ ਤੁਹਾਨੂੰ ਵੀਡੀਓ ਇਦਾਂ ਦੀਆਂ ਮੇਰਾ ਵੀਰੋ ਹੋਰ ਵੀ ਚੈਨਲ ਤੇ ਦੇਖਣ ਨੂੰ ਮਿਲਦੀਆਂ ਰਹਿਣ। ਤੇ ਲੈ ਫਿਰ ਚੱਲਦੇ ਹਾਂ ਸੱਜਣੋ ਸਿੱਧਾ ਹੁਣ ਆਪਾਂ ਮੈਚ ਤੇ।
ਕਰਕੇ ਜੱਫੇ ਲਾਉਣ ਵਾਲਾ ਪੂਲਿਆਂ ਵਾਲਾ ਸ਼ਬੀਰ ਸਿੰਘ ਵੀ ਗਰਾਊਂਡ ਦੇ ਵਿੱਚ ਹੈ। ਘਰਿਆਲੇ ਵਾਲਾ ਸਰਦਾਰ ਰੇਸ਼ਮ ਸਿੰਘ ਦਾ ਪੁੱਤਰ ਬੁੱਗਾ ਵੀ ਕਹਿੰਦੇ ਗਰਾਊਂਡ ਦੇ ਵਿੱਚ ਹੈ। ਤੇ ਕਹਿੰਦੇ ਤਜਰਬੇਕਾਰ ਜਾਫੀ ਜਿਹਨੂੰ ਦੁਨੀਆ ਕਹਿ ਦਿੰਦੀ ਹੈ, ਮਾਝੇ ਦਾ ਪੁਰਾਣਾ ਖੁੰਡ ਭੂਰਿਆਂ ਵਾਲਾ ਗੁਰਵਿੰਦਰ ਸਿੰਘ, ਸਰਦਾਰ ਟਹਿਲ ਸਿੰਘ ਗਿੱਲ ਦਾ ਪੁੱਤਰ, ਉਹ ਵੀ ਗਰਾਊਂਡ ਦੇ ਵਿੱਚ ਹੈ। ਪਾਲਾ ਤੂਤਾਂ ਵਾਲਾ, ਆਉਣ ਵਾਲੇ ਸਮੇਂ ਦੇ ਵਿੱਚ ਮੁੰਡੇ ਤੋਂ ਬਹੁਤ ਵੱਡੀਆਂ ਉਮੀਦਾਂ ਹੈ। ਜੇ ਇੱਕ ਚੀਜ਼ ਜਿੱਤੀ ਹੋਵੇ ਤੇ ਦੁਨੀਆ ਇੱਕ ਕਹਿੰਦੀ ਹੈ, ਪਰ ਜੱਗੇ ਨੇ ਕਹਿੰਦੇ ਇੱਕ ਨਹੀਂ, ਦੋ ਟਰੈਕਟਰ ਜਿੱਤੇ, ਟਰੈਕਟਰਾਂ ਦਾ ਜੇਤੂ ਹੈ। ਦੁਬਲੀ ਦੇ ਸ਼ੋਅ ਮੈਚ ਦੇ ਵਿੱਚ ਜਾਫੀ ਸਰਦਾਰ ਦਰਬਾਰਾ ਸਿੰਘ ਦਾ ਪੁੱਤਰ ਅਲਗੋਂ ਵਾਲਾ ਜੱਗਾ ਵੀ ਗਰਾਊਂਡ ਦੇ ਵਿੱਚ ਹੈ। ਨਾਲ ਕਹਿੰਦੇ
ਲਓ ਵੀ ਰੱਸਾ ਖਿੱਚੀ ਹੋ ਰਹੀ ਹੈ ਇੱਧਰ, ਜੱਟ ਆ ਗਏ ਭਲਵਾਨ।
ਵੱਡਾ ਮਾਣ ਤੇ ਕਹਿੰਦੇ ਖੁੱਲ੍ਹੇ ਸੱਦੇ ਹੈ ਬਾਬਾ ਸੰਤ ਖਾਲਸਾ ਜੀ ਸਾਲਾਨਾ ਜੋੜ ਮੇਲਾ ਜਗਤਪੁਰ ਭਾਊਵਾਲ। ਜਗਤਪੁਰ ਭਾਊਵਾਲ ਸੇਵਾਦਾਰ ਬਾਬਾ ਮੰਗ ਸਿੰਘ ਜੀ, ਉਹਨਾਂ ਦੇ ਸੇਵਾਦਾਰ ਆਏ, ਦਿਲੋਂ ਧੰਨਵਾਦ ਕਰਦੇ ਆ। ਤੂਤਾਂ ਦੀ ਟੀਮ ਦੇ ਮੇਨ ਸਪਾਂਸਰ ਹੈ ਬਾਬਾ ਲਖਵਿੰਦਰ ਸਿੰਘ ਜੀ ਲੱਖਾ, USA। ਧੰਨ ਧੰਨ ਬਾਬਾ ਸੰਤ ਖਾਲਸਾ ਜੀ।
ਰੱਸਾ ਟੁੱਟ ਗਿਆ ਜਵਾਨੋ। ਆਹ ਸਾਰੇ ਡਿੱਗੇ। ਰੌਲਾ ਪੈ ਗਿਆ ਜ਼ਿਆਦਾ, ਰੱਸਾ ਹੀ ਟੁੱਟ ਗਿਆ।
ਆਓ ਆ ਗਿਆ ਹਿਮਾਲਿਆ ਪਰਬਤ, ਆਓ ਹਿਮਾਲਿਆ ਪਰਬਤ ਆ ਗਿਆ। ਨਾਲ ਮੀਰਪੁਰੀਆ ਧਿੰਦਾ ਹੋਇਆ, ਆਓ ਧਿੰਦਿਆ। ਫੇਰ ਕਬੱਡੀ ਨੂੰ ਪਿਆਰ ਦਿੰਦਾ।
ਰਾਜਾ ਵੀ ਭਰਾ ਸਾਡਾ ਵਿਸ਼ੇਸ਼ ਤੌਰ ਤੇ ਆਇਆ, ਮਾਝੇ ਦਾ ਨੰਬਰ 1 ਵਲੌਗਰ ਹੈ ਰਾਜਾ ਚੋਲੇ ਵਾਲਾ, ਤੇ ਫਰੰਦੀਪੁਰੀਏ ਗੋਪੀ ਦੇ ਨਾਲ ਭਰਾਵਾਂ ਵਾਲਾ ਪਿਆਰ ਹੈ। ਜ਼ਿੰਦਗੀ ਦਾ ਮਾਣ ਹੈ, ਬਹੁਤ ਖੁਸ਼ ਦਿਲ, ਬਹੁਤ ਨੇਕ ਦਿਲ ਇਨਸਾਨ ਬੰਦਾ ਹੈ ਭਰਾ ਸਾਡਾ। ਚੰਬੇ ਵਾਲਾ ਰੇਸ਼ਮ ਵੀ ਗਰਾਊਂਡ ਦੇ ਵਿੱਚ ਹੈ, ਤੇ ਜਿਹਨੂੰ ਕਹਿੰਦੇ 85 ਲੱਖ ਦੀ ਗੱਡੀ ਮਿਲੀ ਹੈ, ਸਰਦਾਰ ਸਰਦੂਲ ਸਿੰਘ ਮੱਲ੍ਹੀ ਦਾ ਪੁੱਤਰ ਫਰੰਦੀਪੁਰੀਆ ਗੁਰਵੀਰ ਸਿੰਘ ਗੋਪੀ ਵੀ ਗਰਾਊਂਡ ਦੇ ਵਿੱਚ ਹੈ। ਤੇ ਪਤਾ ਡੋਗਰਾਂ ਨੂੰ ਅਸੀਂ ਜੱਟ ਜਿਉਣ ਆਉਂਦੇ
ਇਹ ਪਿੰਡ ਤੂਤ ਦੇ ਵਿੱਚ ਹੋ ਰਿਹਾ ਮੇਰਾ ਵੀਰੋ ਕਬੱਡੀ ਸ਼ੋਅ ਮੈਚ।
ਪਿੰਡ ਤੂਤ ਵਿੱਚ।
ਬਾਈ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ। ਦੇਖਿਆ ਹੋਵੇਗਾ ਮੁਕਾਬਲਾ, ਉਹ ਅੱਜ ਜਾ ਕੇ ਗੱਲਾਂ ਕਰਨਗੇ ਕਿ ਅਸੀਂ ਰੱਸੇ ਦੇ ਜੋਰ ਦੇਖੇ ਸੀ ਤੇ ਪੁਰਾਣੇ ਬਜ਼ੁਰਗ ਗੋਪੀ ਭਲਵਾਨ ਜੀ ਦੱਸਣਗੇ।
ਰੱਸਾ ਖਿੱਚੀ ਹੋ ਰਹੀ ਜੱਟੋ ਪਹਿਲੋਂ।
ਕਬੱਡੀ ਖੇਡਦੇ ਸੀ ਜਾਂ ਕਬੱਡੀ ਦੇਖਣ ਜਾਂਦੇ ਸੀ, ਜਾਂ ਜਦੋਂ ਟਾਸ ਹੁੰਦੀ ਸੀ ਤੇ ਜਿਹੜੀ ਟੀਮ, ਮੰਨਾ ਭਲਵਾਨ ਜੀ, ਇਸ ਰੱਸੇ ਦੇ ਵਿੱਚੋਂ ਜਿੱਤ ਜਾਂਦੀ ਸੀ ਉਹਦੀ
ਉਹ ਕਹਿੰਦੇ ਆ ਟੀਮ ਦੇ ਮੇਨ ਪ੍ਰਮੋਟਰ ਹੈ ਰੱਸੇ ਵਾਲੀ ਟੀਮ ਦੇ। ਇੱਕ ਤਾੜੀ ਰੱਸੇ ਦੇ ਨਾਂ ਤੇ ਮਾਰਦੇ ਯਾਰ। ਪਹਿਲਾਂ ਤਾੜੀ ਹੱਸੇ ਜ਼ਿਆਦਾ ਯਾਰ, ਤਾੜੀ ਦਾ ਆਵਾਜ਼ ਘੱਟ ਹੈ। ਹਾਸਾ ਜ਼ਿਆਦਾ ਹੈ ਜਦੋਂ ਰੱਸਾ ਟੁੱਟਿਆ ਤੇ ਤਾੜੀ ਦੀ ਆਵਾਜ਼ ਘੱਟ ਆਈ ਹੈ। ਸਾਡੇ ਸਰਦਾਰ ਕੁਲਵਿੰਦਰ ਸਿੰਘ ਜੀ ਚੀਮਾ ਸਾਹਿਬ, ਡੀਸੀ ਆਫਿਸ ਤਰਨਤਾਰਨ ਤੋਂ, ਉਹਨਾਂ ਨੇ ਬਹੁਤ ਵੱਡੇ ਮਾਣ ਭੇਜੇ, ਦਿਲੋਂ ਧੰਨਵਾਦ ਕਰਦੇ ਆ ਸਰਦਾਰ ਕੁਲਵਿੰਦਰ ਸਿੰਘ ਜੀ ਚੀਮਾ ਸਾਹਿਬ। ਉਹਦੇ ਕਹਿੰਦੇ ਬਿੱਲੇ ਭੂਰੇ ਦਾ ਪਿਆਰ ਹੈ, ਕਹਿੰਦੇ ਅੰਮੀ ਸਰਪੰਚ ਹੋਣਾਂ ਦੇ ਨਾਲ। ਯਾਰਾਂ ਦਾ ਯਾਰ ਆ ਸਾਡਾ ਵੀਰ ਰਾਣੇ ਭੂਰੇ ਦੀ। ਤੇ ਉਧਰ ਕਹਿੰਦੇ ਮੁੱਖ ਸੇਵਾਦਾਰ ਬਾਬਾ ਕੰਦਰ ਸਿੰਘ ਜੀ, ਧੰਨ ਧੰਨ ਬਾਬਾ ਸੰਤ ਖਾਲਸਾ ਜੀ ਜੋੜ ਮੇਲਾ ਹੈ। ਜਥੇਦਾਰ ਸਤਨਾਮ ਸਿੰਘ ਹੋਰੀਂ ਵੱਡੀ ਸੇਵਾ ਕਰਦੇ ਆ, ਕਹਿੰਦੇ ਘਰ-ਬਾਰ ਦੇ ਕੰਮ ਛੱਡ ਕੇ ਸੇਵਾ ਸੰਭਾਲੀ ਹੋਈ ਹੈ। ਸਰਦਾਰ ਸੁਖਰਾਜ ਸਿੰਘ ਜੀ, ਸਰਦਾਰ ਜੋਗਿੰਦਰ ਸਿੰਘ ਜੀ, ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਸੁਖਚੈਨ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ ਤੇ ਸਰਦਾਰ ਬਲਦੇਵ ਸਿੰਘ ਜੀ। ਦਿਲੋਂ ਧੰਨਵਾਦ ਹੈ। ਲੱਡੂ ਭਲਵਾਨ ਜੀ, ਲਵਾਈਏ ਜੋਰ ਇਹਨਾਂ ਦਾ ਥੋੜ੍ਹਾ ਬਹੁਤਾ ਹਵਾ।
ਇੱਧਰ ਵੀਰ।
ਬਹੁਤ ਵੱਡਾ ਮਾਣ। ਰੱਸਾ ਕਸ਼ੀ ਦਾ ਮੁਕਾਬਲਾ, ਇੱਥੇ ਵੀ ਡੋਲਿਆਂ ਦਾ ਕਹਿੰਦੇ ਜ਼ੋਰ ਪਰਖਿਆ ਜਾਂਦਾ ਹੈ।
ਇਹ ਵੀ ਸਾਡੀ ਵਿਰਾਸਤੀ ਖੇਡ ਹੈ, ਸਾਡੇ ਬਜ਼ੁਰਗਾਂ ਦੀ ਖੇਡ ਹੈ। ਜਿਵੇਂ ਖੇਡਾਂ, ਇਹ ਪੰਜਾਬੀ ਖੇਡਾਂ ਗੁਰਦੁਆਰਾ ਸ੍ਰੀ ਮੱਲ ਅਖਾੜਾ ਸਾਹਿਬ ਤੋਂ ਸ਼ੁਰੂ ਹੋਈਆਂ। ਪਹਿਲਾਂ ਕੁਸ਼ਤੀ, ਹੀਰੇ ਭਲਵਾਨ ਜੀ, ਫਿਰ ਢੇਰੀ ਵਾਲੀ ਕਬੱਡੀ ਤੇ ਫਿਰ ਸਰਕਲ ਵਾਲੀ ਕਬੱਡੀ। ਤੇ ਜੇ ਮਾਝੇ ਵਿੱਚ ਸਰਕਲ ਵਾਲੀ ਕਬੱਡੀ ਦੀ ਗੱਲ ਕਰੀਏ ਤੇ ਕਬੱਡੀ ਦੇ ਮਸੀਹਾ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਮਹਾਂਪੁਰਖ, ਉਹਨਾਂ ਨੇ ਇਹ ਸਰਕਲ ਸਟਾਈਲ ਦਾ ਬੂਟਾ ਲਾਇਆ ਹੈ। ਕਹਿੰਦੇ ਜਿਹੜੇ ਬੂਟੇ ਦੀ ਛਾਂ 'ਚ ਹਰ ਕੋਈ ਮਾਣਦਾ ਹੈ, ਜਿਹੜੇ ਕਹਿੰਦੇ ਬੂਟੇ ਦੀ ਜਿਹੜੀ ਫੁਲਵਾੜੀ ਦੇ ਫੁੱਲ ਨੇ ਸਾਡੇ ਰੇਸ਼ਮ ਚੰਬੇ ਵਰਗੇ, ਜੱਗੇ ਅਲਗੋਂ ਵਰਗੇ, ਨਾਲ ਕਹਿੰਦੇ ਭਰਾ ਸਾਡਾ ਗਿੰਦਰ ਭੂਰਿਆਂ ਵਾਲਾ ਤੇ ਹੋਰ ਵੀ ਅਨੇਕਾਂ ਖਿਡਾਰੀ ਹੈ। ਆਹ ਵੀ ਸਾਡੀ ਵਿਰਾਸਤੀ ਖੇਡ ਖੇਡੀ ਜਾ ਰਹੀ ਹੈ, ਕਿਉਂਕਿ ਇਹੋ ਜਿਹੀਆਂ ਖੇਡਾਂ ਕਰਵਾਉਣੀਆਂ ਵੀ ਚਾਹੀਦੀਆਂ ਹੈ। ਆਪਣੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਸਾਂਭ ਕੇ ਬਿੱਲੇ ਭਾ ਰੱਖਣੀਆਂ ਵੀ ਜ਼ਰੂਰ ਚਾਹੀਦੀਆਂ ਨੇ। ਕਾਮਯਾਬ ਉਹੀ ਹੁੰਦੇ ਆ, ਅੱਗੇ ਉਹੀ ਜਾਂਦੇ ਆ ਮੰਜ਼ਿਲਾਂ ਤੇ।
ਮੰਜ਼ਿਲਾਂ ਤੇ ਉਹੀ ਪਹੁੰਚਦੇ ਆ ਜਿਹੜੇ ਕਹਿੰਦੇ ਕਮੇਟੀ ਤੇ ਬਿੱਲੇ ਭੂਰੇ ਹੋਣੀਂ। ਸੋ 16 ਤੇ 17 ਤਰੀਕ ਧੰਨ ਧੰਨ ਬਾਬਾ ਸੰਤ ਖਾਲਸਾ ਦੇ ਵੱਡੇ ਸੱਦੇ ਵੱਡੇ ਜੋੜ ਮੇਲੇ ਤੇ। ਕਹਿੰਦੇ ਵੀ ਆਪਾਂ ਉੱਥੇ ਵੀ ਚਿੱਬ ਕੱਢਣਾ, ਤਾੜੀ ਮਾਰ ਦੋ, ਜੋਰ ਦੇ ਲਾ ਦੋ ਤੂਤਾਂ ਵਾਲਿਓ ਖਿੱਚ ਕੇ। ਔਰ ਸ਼ੰਕਰ ਵਾਲੇ ਵੀ ਕਹਿੰਦੇ ਆਏ ਆ, ਕੁਝ ਕਰਨ ਆਏ ਆ ਤੇ ਬਾਬਾ ਲਖਵਿੰਦਰ ਸਿੰਘ ਜੀ ਲੱਖਾ
ਲੈ ਗਏ ਖਿੱਚ ਕੇ, ਨੇੜੇ ਲੈ ਗਏ ਵੀਰ ਨੂੰ ਇਹਨੂੰ। ਉਹ ਬੜੀ ਦੂਰ ਅੱਪੜ ਗਏ ਉਹ ਪਿਛਾਂ।
ਪੰਗਾ ਪੂਰਾ ਲਿਆ ਹੋਇਆ। ਬੱਲੇ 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 ਬੱਲੇ। ਅੱਛਾ, ਲਾ ਦੇ ਜ਼ੋਰ। ਏ ਆ ਖਿੱਚ ਗਏ, ਖਿੱਚ ਗਏ ਤੂਤਾਂ ਵਾਲੇ। ਸ਼ੰਕਰ ਵਾਲੇ ਨੇ ਕਹਿਣਾ ਪਿੰਡ ਗਏ ਸੀ, ਆਹ ਤੂਤਾਂ ਵਾਲਿਆਂ ਨੂੰ ਪਿੰਡ ਹਰਾ ਕੇ ਆਏ ਸੀ, ਤੂਤਾਂ ਵਾਲਿਆਂ ਨੂੰ ਪਿੰਡ ਹਰਾ ਕੇ ਆਏ ਸੀ। ਇਹਨਾਂ ਨੇ ਟਿੱਚਰਾਂ ਕਰਨੀਆਂ, ਸਾਰੇ ਰਾਹ ਟਿੱਚਰਾਂ ਹੀ ਕਰਦੇ ਜਾਣਾ।
ਤੂਤਾਂ ਵਾਲਿਓ, ਜ਼ੋਰ ਮਾਰਨਾ ਪੈਣਾ ਹੈ। ਹੁਣ ਪਤਾ ਲੱਗ ਜਾਣਾ ਕਿ ਕਿੰਨੇ ਕਿੰਨੀ ਵਾਰ ਬੂਰੀਆਂ ਮੱਝਾਂ ਨੂੰ ਢੁੱਡਾਂ ਮਾਰ ਮਾਰ ਕੇ ਚੁੰਘਿਆ ਹੈ।
ਤੇ 17 ਮਾਰਚ ਹੋਵੇਗੀ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਜਗਤਪੁਰ ਭਾਉ ਦੀ। ਇੱਕ ਸਾਈਡ ਤੇ ਟੀਮ ਬਲਕਾਰੇ ਬੰਦ ਦੀ ਹੋਵੇਗੀ ਬਾਬਾ ਆਤਮਾ ਸਿੰਘ ਜੀ ਕਬੱਡੀ ਅਕੈਡਮੀ ਘਰਿਆਲਾ। ਤੇ ਕਹਿੰਦੇ ਟਾਪਰ ਪੁੱਜੇ ਆ ਸੰਧੂ ਵਰਗੇ ਤੇ ਨਾਲ ਮੈਂ ਦੇਖਦਾ ਕਰਨ ਵਰਗੇ। ਆਓ ਸੇਵ ਕਰਕੇ ਦੁਨੀਆ ਦੇ ਮਹਾਨ ਪਲੇਅਰ ਇਸ ਸਮੇਂ ਖੇਡ ਮੈਦਾਨ 'ਚ ਆਏ ਹੋਏ ਆ। ਉਹ ਆ ਗਏ ਨੇ ਜਵਾਨ, ਵੇਖੋ ਖਿੱਚ ਕੇ ਤਿਆਰੀਆਂ ਮਿਹਨਤਾਂ ਕਰੀਆਂ ਕਿ ਲੱਗੂਗਾ ਮੈਦਾਨ ਵਿੱਚ ਜ਼ੋਰ ਕੋਟੀ ਅੱਡੀ ਦਾ, ਉਹ ਕੌਡੀਓਂ ਹੀਰਾ ਬਣ ਜਾਵੇ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ, ਕਿ ਉਹ ਕੌਡੀ ਤੋਂ ਹੀਰਾ ਬਣ ਜਾਵੇ ਜਿਹਨੂੰ ਲੱਗ ਜਾਵੇ ਇਸ਼ਕ ਕਬੱਡੀ ਦਾ।
ਨਾਲ ਸੇਵਾਦਾਰ ਵੀਰਾਂ ਅੱਗੇ ਬੇਨਤੀ ਹੈ ਕਿ ਪਾਣੀ ਗਰਾਊਂਡ ਦੇ ਵਿੱਚ
ਓ ਫਿਰ ਰੱਸਾ ਟੁੱਟ ਗਿਆ।
ਸੇਵਾਦਾਰ ਵੀਰਾਂ ਅੱਗੇ। ਆਹ ਕੰਮ ਦੋ ਵਾਰੀ ਹੋ ਗਿਆ।
ਰੱਸਾ ਟੁੱਟ ਗਿਆ ਫੇਰ ਸੱਜਣੋ।
ਚਾਹੀਦਾ ਹੈ ਕਿਉਂਕਿ ਜ਼ੋਰ ਦੋਨਾਂ ਟੀਮਾਂ ਦਾ ਬਰਾਬਰ ਲੱਗ ਰਿਹਾ ਹੈ।
ਕੋਈ ਨਾ, ਕੋਈ ਨਾ।
ਫੈਸਲੇ ਪਰ ਹੁਣ ਮੈਚ ਵੀ ਹੋਣਾ ਬਹੁਤ ਜ਼ਰੂਰੀ ਹੈ। ਕੋਈ ਤਾਂ ਬੱਤੀ ਨਹੀਂ ਕੋਈ ਕਹਿ ਸਕਦੇ ਤੇ
ਹੋਰ ਠੀਕ ਠਾਕ?
ਹਾਂਜੀ ਮੈਚ।